ਹਾਂਜੀ, ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਨਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਓ, ਕਲਾ ਵਰਤਦੀ ਆ, ਚਮਤਕਾਰ ਹੁੰਦੇ ਆ। ਪਹਿਲਾਂ ਆਪਾਂ ਇਸ ਭਰਾ ਦੀ ਇੱਕ ਗੱਲ ਸੁਣਦੇ ਹਾਂ, ਆਹ ਛੋਟਾ ਜਿਹਾ ਕਲਿੱਪ ਦੇਖਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
ਬੋਲੇ ਸੋ ਨਿਹਾਲ ਜਬ ਕਰਕੇ ਮੈਂ ਜੈਕਾਰਾ ਛੱਡ ਕੇ ਜਬ ਦਾਤੀ ਫੜਦਾ ਥਾ, 10 ਡਿੰਗ ਮੂਹਰੇ ਹੁੰਦੇ ਤੇ ਸਾਰੇ ਭਈਏ। ਉਧਰ ਸੇ 10 ਡਿੰਗ ਮੂਹਰੇ ਮੈਂ ਆਗੇ ਚੱਲ ਕੇ ਮੈਂ ਆਪਣਾ ਫੱਟ ਮੂਹਰੇ ਲਾ ਕੇ ਇਸ਼ਨਾਨ ਵੀ ਕਰ ਲੈਂਦਾ ਥਾ ਚੁਬੱਚਾ 'ਚ, ਗਰਮੀ ਹੁੰਦੇ ਤੇ ਉਸ ਟਾਈਮ। ਫਿਰ ਮੈਂਨੇ ਮਨ 'ਚ ਸੋਚਿਆ ਕਿ ਮਹਾਰਾਜ ਕੇ ਜੈਕਾਰਾ 'ਚ ਇੰਨੀ ਤਾਕਤ ਹੈ, ਇਹਨਾਂ ਦਾ ਸੇਵਾ 'ਚ ਕਿੰਨੀ ਤਾਕਤ ਹੈ।
ਹਾਂਜੀ, ਹੁਣ ਇਸ ਭਰਾ ਨੂੰ ਮੇਰੇ ਵਰਗੇ ਜਿਹੜੇ ਬੰਦਿਆਂ ਤੋਂ ਆਪ ਤੋਂ ਸਿੱਖੀ ਸਾਂਭੀ ਨਹੀਂ ਜਾਂਦੀ, ਉਹਨਾਂ ਨੇ ਇਹਨੂੰ ਬੜਾ ਮਜ਼ਾਕ ਉਡਾਇਆ ਇਹਦਾ, ਇਹਦੀ ਬੋਲੀ ਨੂੰ ਲੈ ਕੇ, ਇਹਦੇ ਰੂਪ ਰੰਗ ਨੂੰ ਲੈ ਕੇ, ਇਹਦੇ ਪਿਛੋਕੜ ਨੂੰ ਲੈ ਕੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨੇ ਗੁਰੂ ਕਿਹਨੂੰ ਧਾਰਿਆ ਹੋਇਆ। ਇਹਦਾ ਪਿਛੋਕੜ ਜੋ ਮਰਜ਼ੀ ਰਿਹਾ ਹੋਵੇ, ਪਰ ਇਸ ਸਮੇਂ ਉਹ ਖਾਲਸੇ ਦੇ ਰੂਪ ਦੇ ਵਿੱਚ ਆ ਤੇ ਖਾਲਸਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਫਿਰ ਉਹਨੂੰ ਇਹ ਸਮਝ ਲੱਗੀ ਕਿ ਜਦੋਂ ਜੈਕਾਰਾ ਛੱਡ ਕੇ ਉਹ 10 ਬੰਦੇ ਜਿਹੜੇ 10 ਦਿਨ ਪਹਿਲਾਂ ਖੇਤੀ ਦੇ ਕਰ ਰਹੇ ਨੇ, ਵੱਢ ਰਹੇ ਨੇ ਫਸਲ, ਤੇ ਉਹਨਾਂ ਨੂੰ ਵੀ ਪਾਰ ਕਰ ਜਾਂਦਾ, ਤਾਂ ਉਹਨੂੰ ਪਤਾ ਲੱਗਿਆ ਕਿ ਜਿਹੜੇ ਜੈਕਾਰੇ 'ਚ ਇੰਨੀ ਸ਼ਕਤੀ ਆ, ਤਾਂ ਸੇਵਾ ਦੇ ਵਿੱਚ ਕਿੰਨੀ ਹੋਊ। ਜਿਹੜੀਆਂ ਗੱਲਾਂ ਰੋਜ਼ ਤੁਹਾਡੇ ਨਾਲ ਕਰੀਦੀਆਂ ਨੇ, ਉਹਨੂੰ ਉਹ ਸਮਝ ਆ ਗਈ। ਤੇ ਉਹ ਸਮਝ ਐਵੇਂ ਨਹੀਂ ਆਉਂਦੀ ਹੈਗੀ, ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ। ਸੋ ਇਸ ਕਰਕੇ ਜਦੋਂ ਵੀ ਕੋਈ ਭੈਣ ਭਰਾ ਰੱਬ ਦੀ ਗੱਲ ਕਰਦਾ ਨਾ, ਉਹਦੇ ਰੂਪ ਰੰਗ ਨੂੰ ਜਾਂ ਉਹਦੀ ਭਾਸ਼ਾ ਨੂੰ ਲੈ ਕੇ ਉਹਦੇ ਤੇ ਕਿੰਤੂ ਪਰੰਤੂ ਨਾ ਹੀ ਕਰਿਆ ਕਰੀਏ ਤਾਂ ਚੰਗਾ, ਕਿਉਂਕਿ ਹੋ ਸਕਦਾ ਸਾਡੇ ਨਾਲੋਂ ਕਿਤੇ ਉੱਚੀ ਅਵਸਥਾ ਦੇ ਵਿੱਚ ਬੈਠਾ ਹੋਵੇ ਉਹ। ਸੋ ਇਸ ਕਰਕੇ ਆਪਣੇ ਗੁਰੂ ਤੇ ਭਰੋਸਾ ਰੱਖੋ। ਪਹਿਲਾਂ ਆਪਾਂ ਆਪਣਾ ਆਪ ਸੰਵਾਰੀਏ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ ਜਿਹੜੇ ਬੰਦੇ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਕੁਛ, ਹੈ ਨਾ, ਆਪਾਂ ਉਹਦੇ ਬਾਰੇ ਕਿਵੇਂ ਟੀਕਾ ਟਿੱਪਣੀ ਕਰ ਸਕਦੇ ਹਾਂ? ਸੋ ਇਸ ਕਰਕੇ ਆਪਣਾ ਆਪ ਸੰਵਾਰੀਏ ਆਪਾਂ। ਫਿਰ ਕਹਿੰਦੇ ਹਾਂ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਨੇ। ਧੰਨਵਾਦ, ਜਿਉਂਦੇ ਵਸਦੇ ਰਹੋ।